ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਸਿਆਸੀ ਜਿਹੜਾ ਘਮਾਸਾਨ ਉਹ ਜਾਰੀ ਹੈ। ਸਾਰੀਆਂ ਪਾਰਟੀਆਂ ਦੇ ਜਿਹੜੀ ਹਾਈ ਕਮਾਂਡ ਹੈ, ਉਹ ਅਜੇ ਤੱਕ ਕੋਈ ਵੀ ਨਵੀਂ ਰਣਨੀਤੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਬਣਾਉਣ ਤੋਂ ਪਹਿਲਾਂ ਇਹ ਜ਼ਰੂਰ ਸੋਚ ਰਹੀ ਹੈ ਕਿ ਉਹਨਾਂ ਦੇ ਜਿਹੜੇ ਲੀਡਰ ਹੈ, ਆਗੂ ਹੈ, ਉਹ ਕਿਸ ਤਰੀਕੇ ਦੀ ਬਿਆਨਬਾਜ਼ੀ ਕਰ ਰਹੇ ਔਰ ਉਹਨਾਂ ਦੇ ਉੱਪਰ ਕਿੰਨਾ ਭਰੋਸਾ ਕੀਤਾ ਜਾ ਸਕਦਾ ਹੈ, ਕਿਉਂਕਿ ਸੱਤਾਧਾਰੀ ਪਾਰਟੀ ਦੇ ਵਿੱਚੋਂ ਵੀ ਇੱਕ ਦੋ ਐਮਐਲਏ ਜਿਹੜੇ ਚੁਣੇ ਹੋਏ ਨੇ, ਉਹਨਾਂ ਨੇ ਵੀ ਪਾਰਟੀ ਬਦਲੀ ਹੈ, ਜਾਂ ਦੂਸਰੀ ਪਾਰਟੀ ਦੇ ਵਿੱਚੋਂ ਵੀ ਜਿਨ੍ਹਾਂ ਨੇ ਚੋਣ ਜਿੱਤੀ ਹੈ, ਉਹਨਾਂ ਨੇ ਵੀ ਪਾਰਟੀ ਬਦਲ ਕੇ ਦੂਸਰੀ ਪਾਰਟੀ ਦਾ ਪੱਲਾ ਫੜਿਆ, ਜਿਸ ਨੂੰ ਦੇਖਦਿਆਂ ਹੋਇਆਂ ਚੋਣ ਜਿਹੜੇ ਮਾਹਰ ਨੇ ਜਾਂ ਰਾਜਨੀਤਿਕ ਜਿਹੜੇ ਮਾਹਰ ਹੈ, ਉਹ ਇਹ ਗੱਲਾਂ ਕਰ ਰਹੇ ਹੈ ਕਿ ਜਿਸ ਤਰੀਕੇ ਦੇ ਬਿਆਨ ਆਗੂਆਂ ਵੱਲੋਂ ਵਾਰ-ਵਾਰ ਦਿੱਤੇ ਜਾ ਰਹੇ ਹੈ, ਪਾਰਟੀ ਤਾਂ ਉਹਨਾਂ ਨੂੰ ਮੁੱਖ ਰੱਖ ਕੇ ਨੀਤੀ ਬਣਾਈ ਬੈਠੀ ਹੋਵੇ, ਪਰ ਉਹ ਐਨ ਮੌਕੇ ਤੇ ਪਾਰਟੀ ਦਾ ਪੱਲਾ ਛੱਡ ਕੇ ਦੂਸਰੀ ਪਾਰਟੀ 'ਚ ਜਾਣ ਦੀ ਤਿਆਰੀ ਵੱਟੀ ਬੈਠੇ। ਮੈਂ ਗੱਲ ਕਰ ਰਿਹਾ Captan Amrinder singh ਦੀ। ਹਾਲੀਆ ਦੇ ਵਿੱਚ ਜਿਵੇਂ ਉਹਨਾਂ ਨੇ ਬਿਆਨਬਾਜ਼ੀ ਕੀਤੀ ਕਿ ਮੈਨੂੰ ਕਾਂਗਰਸ ਦੀ ਯਾਦ ਆਉਂਦੀ ਹੈ, ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਭਾਜਪਾ ਤੋਂ ਉਹਨਾਂ ਥੋੜੀ ਨਾਰਾਜ਼ਗੀ ਜ਼ਾਹਰ ਕਰਦਿਆਂ ਹੋਇਆਂ ਇਹ ਗੱਲ ਕਹੀ ਕਿ ਪੰਜਾਬ ਦੇ ਜੋ ਵੀ ਨੀਤੀਆਂ ਬਣਾਉਣੀਆਂ ਬੀਜੇਪੀ ਨੇ, ਉਹਦੇ ਵਿੱਚ ਉਹਨਾਂ ਕੋਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਸਲਾਹ ਉਹ ਨਹੀਂ ਲਈ ਜਾਂਦੀ। ਇੱਥੋਂ ਇਸ ਤੋਂ ਬਾਅਦ ਜਿਹੜੇ ਕਾਂਗਰਸੀ ਲੀਡਰ ਨੇ, ਉਹਨਾਂ ਦਾ ਇਹ ਕਹਿਣਾ ਕਿ ਬੀਜੇਪੀ ਦੇ ਵਿੱਚ ਡਿਕਟੇਟਰਸ਼ਿਪ ਹੈ, ਭਾਵ ਕਿ ਜਿਹੜੇ ਆਗੂ ਖੇਤਰੀ ਪਾਰਟੀਆਂ ਦੇ ਹਨ ਜਾਂ ਸਨ, ਉਹ ਜਿਹੜੇ ਬੀਜੇਪੀ 'ਚ ਗਏ ਹੈ, ਚਾਹੇ ਉਹ ਸੁਨੀਲ ਕੁਮਾਰ ਜਾਖੜ ਹੋਣ, ਚਾਹੇ Captan Amrinder singh, ਚਾਹੇ ਰਵਨੀਤ ਬਿੱਟੂ ਜਾਂ ਹੋਰ ਵੀ ਜਿੰਨੇ ਲੀਡਰ ਗਏ ਹੈ, ਉਹਨਾਂ ਕੋਲੋਂ ਪੁੱਛ ਕੇ ਪੰਜਾਬ ਦੀ ਰਾਜਨੀਤੀ ਦੇ ਬਾਰੇ ਕੋਈ ਫੈਸਲਾ ਨਹੀਂ ਲਿਆ ਜਾਂਦਾ, ਸਿਰਫ ਫੈਸਲਾ ਥੋਪ ਦਿੱਤਾ ਜਾਂਦਾ ਕਿ ਇਸ ਤਰ੍ਹਾਂ ਹੀ ਕਰਨਾ ਹੈ। Captan Amrinder singh ਨੇ ਇਹ ਵੀ ਗੱਲ ਕਹੀ ਸੀ ਕਿ ਬੀਜੇਪੀ ਦਾ ਆਪਣੇ ਲੈਵਲ ਤੇ ਪੰਜਾਬ ਦੇ ਵਿੱਚ ਓਨਾ ਆਧਾਰ ਨਹੀਂ ਹੈ, ਜੇਕਰ ਅਕਾਲੀ ਦਲ ਦੇ ਨਾਲ ਗੱਠਜੋੜ ਕਰਕੇ ਸਰਕਾਰ ਬਣਾਈ ਜਾਂਦੀ ਹੈ ਤਾਂ ਬੀਜੇਪੀ ਕਾਮਯਾਬ ਹੋ ਸਕਦੀ ਹੈ ਪੰਜਾਬ ਦੇ ਵਿੱਚ, ਨਹੀਂ ਤਾਂ ਆਉਣ ਵਾਲੇ ਦਸ ਸਾਲਾਂ ਤੱਕ ਵੀ ਬੀਜੇਪੀ ਆਪਣੇ ਬਲਬੂਤੇ ਤੇ ਜਿਹੜੀ ਹੈ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜ੍ਹ ਪਾਏਗੀ, ਕਿਉਂਕਿ ਸਾਰੇ ਲੀਡਰਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਪੂਰੇ ਦੇਸ਼ ਦੀ ਰਾਜਨੀਤੀ ਇੱਕ ਪਾਸੇ, ਪੰਜਾਬ ਦੀ ਇੱਕ ਪਾਸੇ। ਕਹਿਣ ਦਾ ਭਾਵ ਕਿ ਪੰਜਾਬ ਦੇ ਵਿੱਚ ਦੂਸਰੇ ਦੇਸ਼ ਦੇ ਵਾਂਗ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੈ। ਇੱਥੇ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਉਹ ਹਰ ਪੰਜ ਸਾਲ ਬਾਅਦ ਬਦਲਾਅ ਜ਼ਰੂਰ ਕਰਦੇ ਨੇ। ਉਹ ਕਦੀ ਵੀ ਜਦੋਂ ਜਿਹੜੀ ਸੱਤਾਧਾਰੀ ਪਾਰਟੀ ਰਾਜ ਕਰ ਰਹੀ ਹੁੰਦੀ ਹੈ, ਜੇਕਰ ਉਹ ਆਪਣੇ ਵਾਅਦਿਆਂ ਤੋਂ ਪੂਰੀ ਨਹੀਂ ਉਤਰਦੀ ਤਾਂ ਪੰਜਾਬ ਦੇ ਲੋਕ ਅਗਲੀ ਵਾਰੀ ਉਸ ਨੂੰ ਮੂੰਹ ਨਹੀਂ ਲਾਉਂਦੇ। ਇਹ ਗੱਲ ਪੰਜਾਬ ਦੇ ਜਿਹੜੇ ਲੀਡਰ ਹੈ ਉਹ ਭਲੀ ਭਾਂਤ ਜਾਣਦੇ ਹੈ, ਕਿਉਂਕਿ Captan Amrinder singh ਨੇ ਜਦੋਂ ਪੰਜਾਬ ਦੇ ਵਿੱਚ ਪਿਛਲੀ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਸਨ, ਰਾਜ ਕੀਤਾ, ਇਹਨਾਂ ਨੇ ਜੋ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ, ਜਿਸ ਤੋਂ ਹਾਈ ਕਮਾਂਡ ਭਾਂਪ ਗਈ ਸੀ ਕਿ ਹੁਣ ਅਗਲੀਆਂ ਚੋਣਾਂ ਦੇ ਵਿੱਚ ਜਿਹੜਾ ਹੈ ਉਹ ਮੁਸ਼ਕਲ ਹੈ, ਸਾਨੂੰ ਵੋਟਾਂ ਨਹੀਂ ਪੈਣੀਆਂ, ਤਾਂ ਉਹਨਾਂ ਨੇ ਚੱਲਦੇ ਕਾਰਜਕਾਲ ਦੇ ਦੌਰਾਨ ਕੈਪਟਨ ਸਾਹਿਬ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਕੇ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਉਹ ਮੁੱਖ ਮੰਤਰੀ ਲਗਾਇਆ। ਹੁਣ ਜਿਹੜੀਆਂ ਅਟਕਲਾਂ ਆ ਰਹੀਆਂ ਸੀ ਕਿ Captan Amrinder singh Congress 'ਚ ਵਾਪਸੀ ਕਰ ਸਕਦੇ ਹੈ, ਉਹਦੇ ਸਬੰਧ ਦੇ ਵਿੱਚ ਮਹਾਰਾਣੀ ਜਿਹੜੀ ਪਰਨੀਤ ਕੌਰ ਨੇ, ਜੋ ਪਟਿਆਲਾ ਤੋਂ ਸਾਬਕਾ ਸੰਸਦ ਮੈਂਬਰ ਨੇ, ਉਹ ਵੀ ਲਗਾਤਾਰ ਕਾਂਗਰਸ ਤੋਂ ਸੰਸਦ ਮੈਂਬਰ ਬਣਦੇ ਰਹੇ ਨੇ, ਪਰ ਉਹ ਹੁਣ ਭਾਜਪਾ ਦੇ ਵਿੱਚ ਨੇ। ਉਹਨਾਂ ਨੇ ਕਿਹਾ ਕਿ Captan Amrinder singh ਤੇ ਉਹਨਾਂ ਦਾ ਪੂਰਾ ਪਰਿਵਾਰ ਭਾਜਪਾ ਵਿੱਚ ਸ਼ਾਮਲ ਹੋਣ ਦੇ ਆਪਣੇ ਫੈਸਲੇ ਤੇ ਕਾਇਮ ਹੈ। ਪਰਨੀਤ ਕੌਰ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੀ ਰੱਖਿਆ ਲਈ ਅਤੇ ਸੂਬੇ ਵਿੱਚ ਵਿਗੜਦੀ ਕਾਨੂੰਨ ਵਿਵਸਥਾ ਨੂੰ ਦੇਖਦੇ ਹੋਏ ਇੱਥੇ ਭਾਜਪਾ ਦੀ ਸਰਕਾਰ ਬਣਾਉਣ ਦੀ ਲੋੜ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਬੇਸ਼ੱਕ ਜਿਹੜਾ ਕੈਪਟਨ ਸਾਹਿਬ ਨੇ ਅਕਾਲੀ ਦਲ ਨਾਲ ਮਿਲ ਕੇ ਸਰਕਾਰ ਬਣਾਉਣ ਦੀ ਗੱਲ ਕਹੀ ਸੀ, ਉਹਨਾਂ ਦੀ ਹਾਈ ਕਮਾਂਡ ਨੇ ਉਸ ਨੂੰ ਕੈਪਟਨ ਸਾਹਿਬ ਦੀ ਨਿੱਜੀ ਰਾਏ ਕਰਾਰ ਦਿੰਦਿਆਂ ਹੋਇਆਂ ਉਸ ਫੈਸਲੇ ਨੂੰ ਦਰਕਨਾਰ ਕੀਤਾ ਹੈ ਜਾਂ ਉਸ ਸੁਝਾਅ ਨੂੰ ਦਰਕਨਾਰ ਕੀਤਾ ਹੈ। ਭਾਜਪਾ ਆਪਣੇ ਲੈਵਲ ਤੇ ਹੀ ਪੂਰੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ। ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਹ ਬਿਲਕੁਲ ਜਿਹੜੀਆਂ ਅਟਕਲਾਂ ਨੇ ਜਾਂ ਸਿਆਸੀ ਮਾਹਰਾਂ ਜਾਂ ਸੋਸ਼ਲ ਮੀਡੀਆ ਦੇ ਉੱਪਰ ਜੋ ਗੱਲਾਂ ਬਾਤਾਂ ਚੱਲ ਰਹੀਆਂ ਨੇ ਕਿ Captan Amrinder singh Congress ਵਿੱਚ ਸ਼ਾਮਲ ਹੋ ਰਹੇ ਨੇ, ਇਹ ਬਿਲਕੁਲ ਨਿਰਮੂਲ ਨੇ, ਨਿਰਆਧਾਰ ਨੇ। ਧੰਨਵਾਦ।